ਇਹਨਾਂ ਨੂੰ ਵੀ ਸਲੂਟ ਆ ਬਾਈ, ਧੰਨ ਦੇ ਆ ਜਿਹੜੇ ਇਹਨਾਂ ਬੈਗ ਚੱਕ ਕੇ। 10 ਵਾਲੇ ਕੁਰਕੁਰੇ 20 ਰੁਪਏ ਦੇ ਤੇ ਉਹ ਪਾਣੀ ਵਾਲੀ ਬੋਤਲ 50 ਰੁਪਏ ਦੀ। ਨਾਲ ਤਾਂਹ ਚੜ੍ਹਦੇ ਆ ਫਿਰ ਸਾਹ ਬਹੁਤ ਚੜ੍ਹਨ ਲੱਗ ਜਾਂਦਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਤੁਸੀਂ ਸਾਰੇ ਘੈਂਟ ਹੋਵੋਗੇ ਤੇ ਸਵਾਗਤ ਆ ਤੁਹਾਡਾ ਸਾਰਿਆਂ ਦਾ ਆਪਣੇ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਅੱਜ ਹੈਗਾ ਆਪਣਾ ਸ਼੍ਰੀ ਹੇਮਕੁੰਟ ਸਾਹਿਬ ਯਾਤਰਾ ਦਾ ਤੀਜਾ ਦਿਨ। ਆਪਾਂ ਹੈਗੇ ਆ ਗੋਬਿੰਦ ਘਾਟ। ਰਾਤ ਆਪਾਂ ਆ ਗਏ ਸੀ ਇੱਥੇ, ਕਮਰਾ ਲੈ ਲਿਆ ਸੀਗਾ ਹੋਟਲ 'ਚ ਤੇ ਹੁਣ ਆਪਾਂ ਨਹਾ ਧੋ ਕੇ ਰੈਡੀ ਹੋ ਗਏ ਸੀਗੇ, ਪੱਗ ਪੁੱਗ ਬੰਨ੍ਹ ਲਈ ਆ, ਰੈਡੀ ਹੋ ਗਏ ਤੇ ਚੱਲਦੇ ਆ ਗੋਬਿੰਦ ਘਾਟ। ਪ੍ਰਸ਼ਾਦਾ ਛਕਦੇ ਆ ਉੱਥੇ, ਨਾਲੇ ਬੈਗ ਜਮ੍ਹਾਂ ਕਰਾਉਣੇ ਆ ਆਪਣੇ। ਚਲੋ ਬਈ, ਬੈਗ ਪੈਕ ਹੋ ਗਏ, ਇੱਧਰ ਸੋਨੂ ਨੇ ਵੀ ਕਰ ਲਏ, ਆਪਣਾ ਵੀ ਹੋ ਗਿਆ ਤੇ ਕਰਦੇ ਆ ਹੁਣ ਆਪਾਂ ਚੈੱਕ ਆਊਟ ਰੂਮ 'ਚੋਂ। ਬਸ ਤਿਆਰ ਆ ਜਾਣ ਲਈ। ਚਲੋ ਹੁਣ ਸਮਾਨ ਬੰਨ੍ਹਣਾ ਮੋਟਰਸਾਈਕਲਾਂ 'ਤੇ, ਸਮਾਨ ਬੰਨ੍ਹ ਕੇ ਫਿਰ ਮੋਟਰਸਾਈਕਲ ਚੱਲਦੇ ਆ ਥੱਲੇ। ਥੱਲੇ ਫਿਰ ਬੈਗ ਆਪਾਂ ਜਮ੍ਹਾਂ ਕਰਾ ਦਾਂਗੇ, ਪਰ ਛੋਟਾ ਬੈਗ ਨਾਲ ਲੈ ਕੇ ਜਾਵਾਂਗੇ ਆਪਾਂ। ਚਲੋ ਚੱਲੀਏ ਵੀ। ਆਹ ਰਾਹ ਥੱਲੇ ਨੂੰ ਜਾਂਦਾ ਗੋਬਿੰਦ ਘਾਟ ਨੂੰ, ਗੁਰਦੁਆਰਾ ਸਾਹਿਬ ਨੂੰ। ਆਪਾਂ ਆਏ ਹੁਣ ਤਾਂਹ ਤੋਂ ਤੇ ਧੁੱਪ ਨਿਕਲ ਆਈ। ਟਾਈਮ ਹੋ ਗਿਆ 7:15 ਮਿੰਟ ਹੋ ਗਏ ਤੇ ਆਪਾਂ ਹੁਣ ਚੱਲੇ ਆ ਗੋਬਿੰਦ ਘਾਟ ਥੱਲੇ ਗੁਰਦੁਆਰਾ ਸਾਹਿਬ। ਠੰਡੀ ਠੰਡੀ ਹਵਾ ਚੱਲਦੀ ਆ, ਠੰਡ ਵੀ ਹੈਗੀ ਆ। ਉੱਪਰ ਜਾ ਕੇ ਦੇਖਦੇ ਆ, ਇੱਥੇ ਤਾਂ ਹਜੇ ਧੁੱਪ ਹੈ ਨਹੀਂ, ਉੱਪਰ ਧੁੱਪ ਦੀਂਹਦੀ ਆ ਪਹਾੜਾਂ 'ਚ। ਇੱਥੇ ਤਾਂ ਹਜੇ ਕੰਮ ਠੀਕ ਆ। ਗੋਬਿੰਦ ਘਾਟ ਖੜੇ ਆ ਹੁਣ, ਉਧਰ ਆ ਗੁਰਦੁਆਰਾ ਸਾਹਿਬ ਤੇ ਆਹ ਉਹ ਨਦੀ ਆ ਤੇ ਇੱਧਰ ਸਾਰੀ ਪਾਰਕਿੰਗ ਆ, ਗੱਡੀਆਂ ਖੜੀਆਂ ਨੇ ਸਾਰੇ, ਉਹ ਮੋਟਰਸਾਈਕਲ ਖੜੇ ਆ। ਤੇ ਜਦੋਂ ਉਦੋਂ ਇੱਥੇ ਹੜ੍ਹ ਆ ਗਏ ਸੀ, ਮੀਂਹ ਆ ਗਿਆ ਸੀਗਾ ਤੇ ਆਹ ਨਦੀ ਫੁੱਲ ਹੋ ਗਈ ਸੀ, ਉਦੋਂ ਵੀ ਐਂ ਇੱਥੇ ਗੱਡੀਆਂ ਖੜੀਆਂ ਸੀ ਤੇ ਸਾਰੀਆਂ ਹੀ ਰੁੜ ਗਈਆਂ ਸੀਗੀਆਂ ਪਾਣੀ 'ਚ, ਆਹ ਦੇ ਖੜੀਆਂ। ਤੇ ਆਪਾਂ ਜਾਣਾ ਉਹ ਪੁਲ ਦੇ ਉੱਤੋਂ ਦੀ, ਉਹ ਪੁਲ ਤੋਂ ਆਪਣੀ ਯਾਤਰਾ ਸ਼ੁਰੂ ਹੋ ਜਾਣੀ ਆ। ਉਹ ਪੁਲ ਤੋਂ ਜਾਣਾ ਆਪਾਂ ਇੱਧਰ ਨੂੰ। ਤੇ ਹੁਣ ਚੱਲਦੇ ਆਂ, ਬੈਗ ਜਮ੍ਹਾਂ ਕਰਾਉਣੇ ਆ ਪਹਿਲਾਂ, ਫਿਰ ਉਹ ਪੁਲ ਦੇ ਉੱਤੋਂ ਦੀ ਚੱਲਾਂਗੇ। ਬੈਗ ਜਮ੍ਹਾਂ ਕਰਾਉਣਾ ਹੀ ਸੀ ਤੇ ਇੱਥੇ ਤਾਂ ਲਾਈਨ ਹੀ ਬਹੁਤ ਵੱਡੀ ਆ, ਦੇਖ ਲਓ ਲਾਈਨ ਕਸਟੀ ਘਰ ਦੀ। ਕਿਉਂ ਕਰਕੇ ਹੁਣ ਸੰਗਤ ਇੱਥੇ ਬਾਹਲੀ ਆਉਂਦੀ ਆ, ਇਕੱਠ ਬਾਹਲਾ। ਤੇ ਖੜੇ ਆ ਲਾਈਨ 'ਚ ਲੱਗੇ, ਵਾਰੀ ਦੀ ਵੇਟ ਕਰਦੇ ਆ, ਜਦੋਂ ਆਊਗੀ ਫਿਰ ਬੈਗ ਜਮ੍ਹਾਂ ਕਰਾ ਦਾਂਗੇ। ਚੱਲੇ ਆ ਹੁਣ, ਕਰਦੇ ਆ ਸਟਾਰਟ ਮੋਟਰਸਾਈਕਲ। ਤੇ ਧੁੱਪ ਵੀ ਹੈਗੀ ਅੱਜ, ਸੂਰਜ ਚੜ੍ਹਿਆ ਆ।
ਟਾਈਮ ਹੋ ਗਿਆ 8:25 ਹੋਣ ਵਾਲੇ ਆ। ਇੱਧਰ ਸੋਨੂ, ਧੁੱਪ ਨਿਕਲੇ ਅੱਜ ਪੂਰੀ। ਹੁਣ ਨਹੀਂ ਠੰਡ ਹੈਗੀ, ਰਾਤ ਬਹੁਤ ਠੰਡ ਸੀ, ਹੁਣ ਤਾਂ ਮੌਸਮ ਸਹੀ ਆ, ਹੁਣ ਤਾਂ ਗਰਮੀ ਆ। ਚੱਲਦੇ ਆ ਹੁਣ ਆਪਾਂ ਜਾਣਾ ਉਹ ਪੁਲ ਤੋਂ ਦੀ, ਚੱਲਦੇ ਆ ਉਹ ਪੁਲ ਤੇ, ਫਿਰ ਉੱਥੇ ਆ ਕੇ ਮਿਲਦੇ ਆ ਤੁਹਾਨੂੰ। ਮੋਟਰਸਾਈਕਲ ਤੇ ਜਾਂਦੇ ਆ ਆਪਾਂ ਉੱਪਰ ਤੱਕ, ਜਿੱਥੇ ਤੱਕ ਮੋਟਰਸਾਈਕਲ ਜਾਊਗਾ ਉੱਥੇ ਤੱਕ ਮੋਟਰਸਾਈਕਲ ਤੇ ਜਾਵਾਂਗੇ। ਮੋਟਰਸਾਈਕਲ ਤੇ ਪਾਰਕਿੰਗ ਚ ਲਾ ਦਾਂਗੇ। ਤੇ ਉਹ ਉੱਥੋਂ ਆਏ ਆ, ਉਹ ਹੈਗਾ ਗੋਬਿੰਦ ਘਾਟ, ਤੇ ਉਹ ਉੱਥੋਂ ਘੁੰਮਦੇ ਘੁੰਮਦੇ ਇੱਧਰ ਉੱਪਰ ਆ ਗਏ ਆਪਾਂ। ਇੱਥੇ ਆ ਖੜਾ ਮੋਟਰਸਾਈਕਲ ਤੇ ਚੱਲਦੇ ਆ ਅੱਗੇ ਫਿਰ ਪਹਾੜਾਂ 'ਚ। ਥੱਲੇ ਤਾਂ ਧੁੱਪ ਸੀਗੀ, ਗਰਮੀ ਸੀ, ਜਿਉਂ ਜਿਉਂ ਆਪਾਂ ਉੱਪਰ ਆਈ ਜਾਂਦੇ ਆ ਫਿਰ ਹੌਲੀ ਹੌਲੀ ਹੁਣ ਟੈਂਪਰੇਚਰ ਘਟੀ ਜਾਂਦਾ ਤੇ ਮੌਸਮ ਵੀ ਵਧੀਆ ਹੋਈ ਜਾਂਦਾ, ਠੰਡ ਵੀ ਆ। ਮੋਟਰਸਾਈਕਲ ਲਾਤਾ ਇੱਥੇ ਪਾਰਕਿੰਗ 'ਚ ਆਪਾਂ, ਇੱਥੇ ਪਾਰਕਿੰਗ ਬਣੀ ਆ। ਇਹ ਹੈਗਾ ਪੁਲਨਾ ਗਾਉਂ ਤੇ ਇੱਥੋਂ ਆਪਣੀ ਪੈਦਲ ਯਾਤਰਾ ਸਟਾਰਟ ਹੋ ਜਾਂਦੀ ਆ। ਇੱਥੇ ਤੁਸੀਂ ਮੋਟਰਸਾਈਕਲਾਂ ਤੱਕ ਵੀ ਆ ਸਕਦੇ ਹੋ, ਨਹੀਂ ਉਹ ਤੇ ਗੱਡੀਆਂ ਤੇ ਆਉਂਦੇ ਆ ਉਧਰ ਉਹਦੇ, ਉਹ 50-50 ਰੁਪਏ ਸਵਾਰੀ ਲੈਂਦੇ ਆ। ਤੇ ਆਪਾਂ ਤਾਂ ਆਏ ਮੋਟਰਸਾਈਕਲ ਤੇ, ਇੱਥੇ 200 ਰੁਪਇਆ ਪਾਰਕਿੰਗ ਆ, ਵਧੀਆ ਸੇਫਟੀ ਆ ਦੇਖੋ। ਤੇ ਜੇ ਕੋਈ ਵੀ ਨਹੀਂ ਆ ਸਕਦਾ ਵੀਰੋ, ਹੈਲੀਕਾਪਟਰ ਤੇ ਵੀ ਆ ਸਕਦਾ, ਹੋ ਜਾਂਦਾ, ਤੇ ਉਹਦੀ ਸੁਵਿਧਾ ਵੀ ਵਧੀਆ ਹੈਲੀਕਾਪਟਰ ਦੀ, ਉਹਨੂੰ 2 ਮਿੰਟਾਂ 'ਚ ਲਾ ਕੇ ਮੁੜ ਜਾਂਦਾ। ਪਰ ਇਹ ਵੀ ਸਿਰੇ ਤੱਕ ਨਹੀਂ ਜਾਂਦਾ, ਇਹ ਜਾਂਦੇ ਗੋਬਿੰਦ ਧਾਮ ਤੱਕ। ਇਹ ਤੁਹਾਨੂੰ ਗੋਬਿੰਦ ਧਾਮ ਲਾ ਕੇ ਮੁੜ ਆਊਗਾ ਤੇ ਫਿਰ ਉਹ ਤੋਂ ਗਾਹਾਂ ਤੁਹਾਨੂੰ 6 ਕਿਲੋਮੀਟਰ ਪੈਦਲ ਜਾਣਾ ਪੈਣਾ। ਹੁਣ ਆਪਾਂ ਇੱਥੋਂ ਆਪਣੀ ਯਾਤਰਾ ਸਟਾਰਟ ਕਰਦੇ ਹਾਂ। ਆਪਾਂ ਹੈਗੇ ਆ ਪੁਲਨਾ ਗਾਉਂ ਦੇ ਵਿੱਚ। ਚਲੋ ਹੁਣ ਆਪਾਂ ਪਹਿਲਾਂ ਜਾਣਾ ਗੋਬਿੰਦ ਧਾਮ। ਆਪਾਂ ਆਏ ਗੋਬਿੰਦ ਘਾਟ ਤੋਂ, ਚੱਲਦੇ ਹਾਂ ਗੋਬਿੰਦ ਧਾਮ ਤੱਕ। ਇਹ ਆ ਖੱਚਰਾਂ, ਤੁਸੀਂ ਉੱਪਰ ਜਾਣ ਲਈ ਇਹ ਵੀ ਲੈ ਸਕਦੇ ਹੋ ਤੇ ਰੇਟ ਇਹ 2-2 ਹਜ਼ਾਰ ਮੰਗਦੇ ਆ। ਬਾਕੀ ਤੁਸੀਂ ਆਪਦਾ ਘਟਾ ਵਧਾ ਸਕਦੇ ਹੋ, ਉਹ ਤੁਹਾਡੇ ਤੇ ਆ ਵੀ ਤੁਸੀਂ ਕਿੰਨਾ ਘਟਾ ਸਕਦੇ ਹੋ। ਬਾਕੀ ਪਿੱਠੂ ਵਾਲੇ ਵੀ ਆ, ਉਹ ਵੀ ਇੰਨਾ ਕੁ ਮੰਗਦੇ ਆ, ਉਹਦੇ ਨਾਲ ਵੀ ਤੁਸੀਂ ਘਟਾ ਸਕਦੇ ਹੋ। ਤੇ ਆਪਾਂ ਤੁਰੇ ਜਾਂਦੇ ਆ ਹੁਣ ਇੱਥੋਂ, ਹੁਣ ਸਿੱਧੀ ਚੜ੍ਹਾਈ ਆ ਤੇ ਅੱਧੀ ਸੰਗਤ ਵਾਪਸ ਆਈ ਜਾਂਦੀ ਆ, ਆਪਾਂ ਜਾਂਦੇ ਆ ਹਜੇ ਉੱਪਰ ਨੂੰ। ਇਹ ਖੱਚਰਾਂ ਤੁਹਾਨੂੰ ਥਾਂ ਥਾਂ ਤੇ ਮਿਲਣਗੀਆਂ। ਹੁਣ ਤੁਰ ਪਏ ਆਪਾਂ, ਰਾਹ 'ਚ ਖੱਚਰਾਂ ਹੀ ਖੱਚਰਾਂ ਮਿਲਣੀਆਂ। ਤੁਸੀਂ ਅੱਧ 'ਚ ਜਾ ਸਕਦੇ ਹੋ, ਅੱਧ 'ਚ ਜਾ ਵੜੋ, ਉੱਥੇ ਜਾ ਕੇ ਵੀ ਤੁਹਾਨੂੰ ਖੱਚਰਾਂ ਮਿਲ ਜਾਣਗੀਆਂ। ਸਾਹ ਬਹੁਤ ਚੜ੍ਹਦਾ ਜਦੋਂ ਬੋਲਦੇ ਆ, ਤੇ ਤਾਂ ਹੀ ਆਪਾਂ ਹੁਣ ਹੌਲੀ ਹੌਲੀ ਜਾਂਦੇ ਆ ਉੱਪਰ ਨੂੰ, ਸਾਹ ਚੜ੍ਹਦਾ ਗਾ। ਆਪਣੇ ਜਿਵੇਂ ਬੱਸ ਸਟੈਂਡ ਹੁੰਦਾ, ਇਹ ਆ ਖੱਚਰਾਂ ਦਾ ਸਟੈਂਡ। ਖੜੀਆਂ ਸਾਰੀਆਂ ਖੱਚਰਾਂ ਇੱਥੇ। ਆ ਪੌੜੀਆਂ ਤੇ ਚੜ੍ਹਨਾ ਬਹੁਤ ਔਖਾ, ਜੇ ਸਿੱਧੀ ਚੜ੍ਹਾਈ ਹੋਵੇ ਫੇਰ ਥੋੜ੍ਹਾ ਸੌਖਾ ਰਹਿੰਦਾ। ਫੇਰ ਤਾਂ ਸੋਟੀਆਂ ਨੇ, ਇਹ ਆਪਣਾ ਸਾਥ ਦਿੰਦੀਆਂ ਨੇ। ਇਧਰ ਬਾਈ ਹੁਣੀ ਆਉਂਦੇ ਆ ਸਮਾਨ ਚੱਕੀ, ਇਹ ਉੱਪਰ ਲੈ ਕੇ ਜਾਂਦੇ ਸਾਰਾ ਸਮਾਨ।
ਪੌੜੀਆਂ ਤੇ ਥੋੜ੍ਹਾ ਜਿਹਾ ਔਖਾ ਹੈਗਾ, ਸਿੱਧੀ ਚੜਾਈ ਹੋਵੇ ਫੇਰ ਠੀਕ ਰਹਿੰਦਾ। ਹੁਣ ਸਾਹ ਵੀ ਬਹੁਤ ਚੜੀ ਜਾਂਦਾ। ਇਧਰ ਨਦੀ, ਇਧਰ ਪਹਾੜ, ਧੁੱਪ ਵੀ ਚੜ ਗਈ ਤੇ ਗਰਮੀ ਵੀ ਆਈ ਜਾਂਦੀ ਆ। ਉਹ ਵੀ ਸੂਰਜ ਦੇਵਤਾ ਜਮਾ ਸਾਹਮਣੇ ਆ ਗਿਆ, ਪੂਰੀ ਤਿੱਖੀ ਧੁੱਪ ਹੋ ਗਈ ਹੁਣ ਤਾਂ। ਚੜਾਈ ਚੜੀ ਜਾਂਦੇ ਆ। ਆਹ ਹਜੇ ਸੌਖੀ ਆ ਸਿੱਧੀ ਚੜਾਈ, ਜਦੋਂ ਵਿੱਚ ਉਹ ਪੱਥਰ ਜਾ ਜਾਂਦੇ ਆ ਜਾਂ ਪੌੜੀਆਂ ਆ ਜਾਂਦੀਆਂ ਫੇਰ ਔਖਾ ਹੋ ਜਾਂਦਾ, ਫੇਰ ਸਾਹ ਵੀ ਚੜਦਾ। ਇਹ ਤੇ ਸਹੀ ਆ, ਹਜੇ ਨੋਰਮਲ ਆ, ਸਾਹ ਘੱਟ ਚੜਦਾ। ਹੋ ਜਾਂਦਾ ਸੋਨੂੰ ਭੱਜਿਆ ਜਾਂਦਾ, ਫਿਰ ਮੂਹਰੇ ਖੜ ਜਾਂਦਾ, ਸਾਹ ਚੜ ਜਾਂਦਾ ਉਹਦਾ। ਹੌਲੀ ਹੌਲੀ ਜਾਓ, ਛੋਟੇ ਛੋਟੇ ਕਦਮ ਰੱਖੋ, ਫੇਰ ਵਧੀਆ, ਨਾਲੇ ਸਾਹ ਨਹੀਂ ਚੜਦਾ। ਆਹ ਦੇਖੋ ਵੀ ਇਹਨਾਂ ਦੀ ਵੀ ਮਿਹਨਤ ਆ, ਮਗਰ ਬਿਠਾਈ ਜਾਂਦੇ ਆ ਮਾਤਾ ਉਹਨਾਂ ਨੂੰ। ਤੇ ਇੱਧਰ ਸਾਰੇ ਬਾਈ ਅੱਧਾ ਸ਼ਾਰਟਕਟ ਵਿੱਚ ਦੀ ਆਉਂਦੇ ਆ ਤੇ ਇੱਧਰ ਆਪਣਾ ਜਾਂਦੇ ਆ ਸਾਰੇ ਗੋਬਿੰਦ ਧਾਮ ਨੂੰ।
ਚੜਨ ਲੱਗੇ ਤਾਂ ਠੀਕ ਹੈ ਸਗੋਂ ਚੜਾਈ।
ਤੇ ਆਹ ਸ਼ਾਰਟਕਟ ਆ ਤੇ ਆਪਾਂ ਆਏ ਆ ਇੱਧਰ ਦੀ। ਤੇ ਵਧੀਆ ਤਾਂ ਇੱਧਰ ਦੀ ਆਓ, ਹੁਣ ਕਰਕੇ ਇੱਧਰ ਦੀ ਕੋਈ ਫਾਇਦਾ ਨਹੀਂ, ਸਾਹ ਵੱਧ ਚੜ ਜਾਂਦਾ। ਤੇ ਚੜ੍ਹਾਈ ਚੜ੍ਹਦੇ ਆਓ ਹੌਲੀ ਹੌਲੀ, ਪਾਣੀ ਪੀਂਦੇ ਜਾਓ ਘੁੱਟ ਘੁੱਟ। ਚਲੋ ਚੱਲਦੇ ਹਾਂ, ਪਾਣੀ ਪੀਂਦੇ ਆਪਾਂ ਵੀ ਥੋੜ੍ਹਾ ਗਾਂਹ ਜਾ ਕੇ ਆ ਜਾਓ। ਕਿਲੋਮੀਟਰ ਆ ਗਏ ਪੂਰਾ ਆਪਾਂ, ਤੇ ਕਿਲੋਮੀਟਰ ਤੋਂ ਬਾਅਦ ਆ ਦੁਕਾਨਾਂ ਬਣੀਆਂ ਹੋਈਆਂ, ਤੁਸੀਂ ਇੱਥੇ ਖਾ ਪੀ ਸਕਦੇ ਹੋ ਕੁਛ, ਪਰ ਥੋੜ੍ਹਾ ਜਿਹਾ ਸਮਾਨ ਮਿਲੂ ਮਹਿੰਗਾ। ਚੱਲੀ ਜਾਂਦੇ ਹਾਂ ਆਪਾਂ, ਹਜੇ ਕੁਛ ਨਹੀਂ ਖਾਣਾ, ਆਪਾਂ ਲੰਗਰ ਛਕ ਕੇ ਆਏ ਸੀਗੇ ਉੱਥੋਂ ਗੋਬਿੰਦ ਘਾਟ ਤੋਂ। ਤੇ ਚਲੋ ਫਿਰ ਅੱਗੇ ਜਾ ਕੇ ਰੁਕਾਂਗੇ ਕਿਤੇ, ਫੇਰ ਦੇਖਦੇ ਹਾਂ, ਚੱਲਦੇ ਚੱਲਦੇ ਹਾਂ ਗਾਂਹ ਜਾ ਕੇ। ਗੋਬਿੰਦ ਘਾਟ ਤੋਂ ਆਪਾਂ ਆ ਗਏ ਹਾਂ 5 ਕਿਲੋਮੀਟਰ ਤੇ ਜੋਸ਼ੀ ਮੱਠ ਤੋਂ 26 ਕਿਲੋਮੀਟਰ। ਚੜ੍ਹਾਈ ਚੜ੍ਹਦੇ ਜਾਂਦੇ ਆਪਾਂ ਹੁਣ। ਆਪਾਂ ਆਏ ਸੀ ਪੁਲਨਾ ਗਾਉਂ ਤੋਂ, ਉੱਥੇ ਆਪਾਂ ਮੋਟਰਸਾਈਕਲ ਖੜਾਇਆ ਸੀਗਾ। ਤੇ ਚਲੋ ਫਿਰ ਅੱਗੇ ਚੱਲਦੇ ਹਾਂ, ਹੁਣ ਸਫ਼ਰ ਅਗਲਾ ਕੰਟੀਨਿਊ ਕਰਦੇ ਹਾਂ, ਗਾਂਹ ਜਾ ਕੇ ਮਿਲਦੇ ਹਾਂ ਤੁਹਾਨੂੰ। ਆਜੋ। ਪੁਲਨਾ ਤੋਂ ਆਪਾਂ 2 ਕਿਲੋਮੀਟਰ ਆ ਗਏ ਤੇ ਗੋਬਿੰਦ ਘਾਟ ਤੋਂ 5 ਕਿਲੋਮੀਟਰ, 3 ਕਿਲੋਮੀਟਰ ਦਾ ਆਪਾਂ ਮੋਟਰਸਾਈਕਲ ਤੇ ਆ ਗਏ ਸੀ ਤੇ 2 ਕਿਲੋਮੀਟਰ ਹੋ ਗਏ ਆਪਾਂ ਹੁਣ ਚੜ੍ਹਾਈ ਚੜ੍ਹਦੇ ਹਾਂ। ਮੰਨ ਘੰਟਾ ਹੋ ਗਿਆ ਪੂਰਾ, ਇੱਕ ਘੰਟੇ ਦੇ ਵਿੱਚ 2 ਕਿਲੋਮੀਟਰ ਆਏ ਆਪਾਂ। ਬਸ ਐਂ ਚੱਲਦੇ ਚੱਲਾਂਗੇ, 2 ਕਿਲੋਮੀਟਰ ਬਾਅਦ ਆਹ ਦੁਕਾਨਾਂ ਆ ਜਾਂਦੀਆਂ, ਫਿਰ ਇੱਥੇ ਪਤਾ ਲੱਗ ਜਾਂਦਾ ਵੀ 2 ਕਿਲੋਮੀਟਰ ਆ ਗਏ।
ਪਾਣੀ ਪੀ ਲਿਆ ਸੀ ਵਿੱਚ ਦੀ ਆਪਾਂ, ਤੇ ਫਿਰ ਚੱਲਦੇ ਹਾਂ ਅੱਗੇ ਹੌਲੀ ਹੌਲੀ ਸਫ਼ਰ ਨੂੰ। ਸੰਗਤ ਬਹੁਤ ਜਾਂਦੀ ਆ ਤੇ ਅੱਧੀ ਥੱਲੇ ਜਾਂਦੀ ਆ, ਉਤਰਦੇ ਆ ਦਰਸ਼ਨ ਕਰਕੇ। ਆਪਾਂ ਜਾਣਾ ਇੱਥੋਂ ਗੋਬਿੰਦ ਧਾਮ ਪਹਿਲਾਂ, ਦੇਖਦੇ ਆ ਕੀ ਪਲਾਨ ਆ, ਫਿਰ ਉੱਥੇ ਰੁਕ ਜਾਂਗੇ। ਚਲੋ ਥੱਲੇ ਨੂੰ ਵੀ ਕਾਫੀ ਰਸਤਾ ਉਤਰਨਾ ਪੈਂਦਾ, ਐਵੇਂ ਨਹੀਂ ਹੈਗਾ ਕਿ ਆਪਾਂ ਨੂੰ ਚੜ੍ਹਾਈ ਉੱਪਰ ਨੂੰ ਚੜ੍ਹਨੀ ਪੈਂਦੀ ਆ। ਤੇ ਟਾਈਮ 10:10 ਹੋ ਗਏ। ਹੁਣ ਧੁੱਪ ਥੋੜ੍ਹੀ ਜਿਹੀ ਘਟੀ ਆ, ਕਿਉਂ ਕਰਕੇ ਹੁਣ ਥੋੜ੍ਹਾ ਜਿਹਾ ਆਪਾਂ ਹੋਰ ਗਾਹਾਂ ਆ ਗਏ, ਪਹਾੜ ਉੱਚੇ ਹੋ ਗਏ, ਸੂਰਜ ਇਹਨਾਂ ਦੇ ਪਿੱਛੇ ਚਲਿਆ ਗਿਆ। ਗਾਂਹ ਪਹੁੰਚ ਗਏ ਕਾਫੀ। ਤੇ ਆ ਨਦੀ ਆ, ਇੱਧਰ ਸੰਗਤ ਆਉਂਦੀ ਆ ਤੇ ਇੱਧਰਲੀ ਸੰਗਤ ਜਾਂਦੀ ਆ ਹਜੇ। ਜਿਉਂ ਜਿਉਂ ਅੱਗੇ ਜਾਈ ਜਾਂਦੇ ਆ, ਚੀਜ਼ਾਂ ਦੇ ਰੇਟ ਵੀ ਵਧੀ ਜਾਂਦੇ ਆ। ਤੇ ਇੱਥੇ 20 ਰੁਪਏ ਵਾਲੀ ਪੈਪਸੀ ਮਿਲਦੀ ਆ 50 ਰੁਪਏ ਦੀ, ਦੋ ਲਈਆਂ ਆਪਾਂ। ਤੇ ਜਿਉਂ ਜਿਉਂ ਆਪਾਂ ਹੋਰ ਗਾਂਹ ਵਧੀ ਜਾਣਾ, ਚੀਜ਼ਾਂ ਦੇ ਰੇਟ ਹੋਰ ਵਧੀ ਜਾਣੇ ਆ। ਆਹ ਲਈ ਆ 20 ਵਾਲੀ ਪੈਪਸੀ 50 ਰੁਪਏ ਦੀ। ਆਹ ਸਾਰੇ ਖੱਚਰ ਖੜੇ ਆ ਇੱਧਰ। ਉਹ ਫਿਰਦਾ ਸੋਨੂ। ਚੱਲਦੇ ਆ ਇੱਥੇ ਥੋੜ੍ਹਾ ਟਾਈਮ ਬ੍ਰੇਕ ਲੈ ਕੇ, 5-10 ਮਿੰਟ ਰੁਕ ਕੇ ਫੇਰ ਚੱਲਾਂਗੇ ਗਾਹਾਂ। ਹੇਮਕੁੰਟ ਸਾਹਿਬ ਹੈਗਾ ਇੱਥੋਂ 13 ਕਿਲੋਮੀਟਰ, ਹਜੇ 13 ਕਿਲੋਮੀਟਰ ਪਿਆ ਗਾ। ਆਪਾਂ ਤਕਰੀਬਨ 2.5 ਕਿਲੋਮੀਟਰ ਆਏ ਆ ਹੁਣ ਤੱਕ। ਤੇ ਚੱਲਦੇ ਚਲੋ ਸੰਗਤ ਨਾਲ। ਇੱਕ ਹੋਰ ਝਰਨਾ ਆ ਗਿਆ ਰਾਹ, ਤੁਹਾਨੂੰ ਇਹੋ ਜਿਹੇ ਨਿੱਕੇ ਨਿੱਕੇ ਬਹੁਤ ਝਰਨੇ ਮਿਲਣਗੇ, ਕਿਉਂਕਿ ਇੱਧਰ ਨਦੀ ਆ, ਪਹਾੜਾਂ 'ਚੋਂ ਆਉਂਦਾ ਪਾਣੀ। ਇੱਧਰ ਸੰਗਤ ਆਈ ਜਾਂਦੀ ਆ। ਕਿਉਂ ਸੋਨੂੰ ਸੈੱਟ ਆ?
ਸੱਟ ਆ ਆਜੋ।
ਜਿਉਂ ਜਿਉਂ ਤਾਂਹ ਚੜ੍ਹਦੇ ਆ, ਨੱਕ ਨਾਲ ਸਾਹ ਲੈਂਦੇ ਆ, ਨੱਕ ਠੰਡਾ ਠੰਡਾ ਹੋਈ ਜਾਂਦਾ, ਕਿਉਂ ਕਰਕੇ ਇੱਧਰ ਹਵਾ ਠੰਡੀ ਆ ਚੱਲਦੀ ਆ ਤੇ ਮੌਸਮ ਵੀ ਠੀਕ ਆ, ਪਰ ਹੈ ਗਰਮੀ ਆ। ਚੱਲਦਿਆਂ ਨੂੰ ਸਰੀਰ ਗਰਮ ਹੋ ਜਾਂਦਾ ਤਾਂ ਗਰਮੀ ਆਉਂਦੀ ਆ, ਪਰ ਜਦੋਂ ਸਾਹ ਲੈਂਦੇ ਆ ਨੱਕ ਠੰਡਾ ਠੰਡਾ ਹੋ ਜਾਂਦਾ। ਹੁਣ ਵੀ ਨੱਕ ਠੰਡਾ ਠੰਡਾ ਹੋਇਆ ਪਿਆ। ਵੀਡੀਓ ਆਪਾਂ ਘੱਟ ਬਣਾਉਂਦੇ ਆ ਇੱਥੇ, ਕਿਉਂਕਿ ਜਦੋਂ ਬੋਲਦੇ ਆ ਤੇ ਨਾਲ ਤਾਂਹ ਚੜ੍ਹਦੇ ਆ ਫਿਰ ਸਾਹ ਬਹੁਤ ਚੜ੍ਹਨ ਲੱਗ ਜਾਂਦਾ। ਸੰਗਤਾਂ ਨਾਲ ਗੱਲਾਂ ਮਾਰਦੇ ਜਾਈ ਜਾਂਦੇ ਆਪਾਂ ਵੀ, ਤਾਂ ਚੜ੍ਹਾਈ ਚੜ੍ਹਦੇ ਜਾਂਦੇ ਆ। ਦੁਬਾਰੇ ਚਾਲੇ ਪਾਤੇ ਆਪਾਂ ਵੀ ਗੋਬਿੰਦ ਧਾਮ ਨੂੰ। ਹੁਣ 10 ਕੁ ਮਿੰਟ ਦੀ ਬ੍ਰੇਕ ਲਈ ਸੀ ਆਪਾਂ ਇੱਥੇ। ਇੱਕ ਘੰਟਾ ਡੇਢ ਕੁ ਘੰਟਾ ਹੋ ਗਿਆ ਆਪਾਂ ਨੂੰ ਤੁਰਿਆਂ ਨੂੰ।
2-3 ਕਿਲੋਮੀਟਰ ਆ ਗਏ ਆਪਾਂ ਉੱਪਰ ਨੂੰ ਤੇ ਹਜੇ 5-6 ਹੋਰ ਕਹਿੰਦੇ ਆ। ਚਲੋ ਵੀ ਚੱਲਦੇ ਆ, ਬ੍ਰੇਕ ਲੈ ਲੈ, ਸਾਹ ਲੈ ਲੈ, ਚੱਲਦੇ ਆ ਹੌਲੀ ਹੌਲੀ। ਇੱਥੋਂ ਰਹਿ ਗਿਆ ਗੋਬਿੰਦ ਧਾਮ 4.5 ਕਿਲੋਮੀਟਰ। ਆਪਾਂ ਕਰੀਬ 4, 4.5 ਕਿਲੋਮੀਟਰ ਦੇ ਆ ਗਏ ਆ। ਸਤਿ ਸ੍ਰੀ ਅਕਾਲ। ਇੱਥੋਂ ਦੋ ਰਸਤੇ ਪਾੜਦੇ ਆ, ਇੱਕ ਉਹ ਰਸਤਾ ਜਾਂਦਾ ਉਹ ਨਵਾਂ ਬਣਿਆ ਤੇ ਇੱਕ ਆਹ ਰਸਤਾ ਇਹ ਪੁਰਾਣਾ। ਇੱਥੋਂ ਹੈਗਾ ਗੋਬਿੰਦ ਧਾਮ 4.5 ਕਿਲੋਮੀਟਰ। ਆਪਾਂ ਜਾਵਾਂਗੇ ਪੁਰਾਣੇ ਰਸਤੇ ਵਿੱਚ ਦੀ। ਤੇ ਇੱਥੇ ਕੁਛ ਖਾ ਪੀ ਸਕਦੇ ਹੋ ਤੁਸੀਂ, ਪਰ ਸਾਰਾ ਕੁਛ ਮਹਿੰਗਾ ਇੱਥੇ। ਤੇ ਚੱਲਦੇ ਹਾਂ ਹੁਣ ਆਪਾਂ। ਪੂਰਨਾ ਤੋਂ ਆਪਾਂ ਆ ਗਏ ਹਾਂ 4.5 5 ਕਿਲੋਮੀਟਰ ਦੇ ਕਰੀਬ ਆ ਗਏ ਹਾਂ। ਕੋਈ 4.5 ਕਹਿ ਦਿੰਦਾ, ਕੋਈ 5 ਕਿਲੋਮੀਟਰ ਕਹਿ ਦਿੰਦਾ। ਤੇ ਇਹ ਤੋਂ ਬਾਅਦ 'ਚ ਸਫ਼ਰ ਆਪਣਾ ਰਹਿ ਗਿਆ 4.5 ਕਿਲੋਮੀਟਰ ਦਾ ਗੋਬਿੰਦ ਧਾਮ ਤੱਕ ਦਾ। ਤੇ ਚਲੋ ਹੁਣ ਚੱਲਦੇ ਹਾਂ ਸੰਗਤ ਨਾਲ, ਪਰ ਸੰਗਤ ਸਾਰਿਆਂ ਨਾਲੋਂ ਵੱਧ ਆ ਪੁਰਾਣੇ ਰਸਤੇ ਵਿੱਚ ਦੀ ਜਾਂਦੀ ਆ, ਉਧਰ ਨਵੇਂ ਰਸਤੇ ਵਿੱਚ ਦੀ ਘੱਟ ਲੋਕ ਜਾਂਦੇ ਆ। ਤੇ ਫਿਰ ਆਪਾਂ ਵੀ ਪੁਰਾਣੇ ਰਸਤੇ ਵਿੱਚ ਦੀ ਚੱਲਦੇ ਹਾਂ, ਦੇਖਦੇ ਹਾਂ ਚੱਲ ਕੇ, ਫਿਰ ਤੁਹਾਨੂੰ ਦੱਸਾਂਗੇ ਵੀ ਸਹੀ ਆ ਜਾਂ ਕਿਵੇਂ ਸੀਗਾ। 4.5 ਕਿਲੋਮੀਟਰ ਰਹਿ ਗਿਆ। ਇਹ ਰਸਤਾ ਤਾਂ ਪੱਥਰਾਂ ਵਾਲਾ, ਪਰ ਇਹ ਪੁਰਾਣਾ ਰਸਤਾ ਹੈਗਾ, ਇੱਧਰ ਦੀ ਸੌਖਾ। ਜਿਹੜਾ ਨਵਾਂ ਰਸਤਾ ਬਣਿਆ ਉਹ ਹੈਗੀ ਆ ਚੜ੍ਹਾਈ, ਉਧਰ ਦੀ ਚੜ੍ਹਾਈ ਚੜ੍ਹਨੀ ਔਖੀ ਆ ਥੋੜ੍ਹੀ ਜੀ। ਤੇ ਜਿਹਨੇ ਆਉਣਾ ਆ ਪੁਰਾਣੇ ਰਸਤੇ ਵਿੱਚ ਦੀ ਆਇਓ, ਇਹ ਵਧੀਆ ਆ। ਨਦੀ ਕੋਲ ਦੀ ਜਾਂਦਾ, ਪਾਣੀ ਦੀ ਆਵਾਜ਼ ਤੁਹਾਨੂੰ ਸੁਣਦੀ ਹੋਣੀ ਆ, ਪਾਣੀ ਕਿੰਨਾ ਤੇਜ਼ ਚੱਲਦਾ ਦੇਖੋ। ਤੇ ਮੌਸਮ ਪੂਰਾ ਘੈਂਟ ਆ, ਠੰਡ ਵੀ ਆ, ਪਰ ਸੂਰਜ ਸਾਹਮਣੇ ਆ ਜਮਾ ਸਿਰ ਤੇ ਆਪਣੇ। ਤੇ ਜਦੋਂ ਤੁਰੇ ਜਾਂਦੇ ਆ ਫਿਰ ਸਰੀਰ ਨੂੰ ਗਰਮੀ ਆਉਣ ਲੱਗ ਜਾਂਦੀ ਆ, ਪਰ ਉਹ ਠੰਡੀ ਠੰਡੀ ਹਵਾ ਵੀ ਆਉਂਦੀ ਆ। ਘੈਂਟ ਆ ਮਾਹੌਲ ਪੂਰਾ। ਚੱਲਦੇ ਜਾਂਦੇ ਆ ਸੰਗਤ ਨਾਲ ਆਪਾਂ ਵੀ, ਸੰਗਤ ਦੇ ਨਾਲ ਵਾਹਿਗੁਰੂ ਵਾਹਿਗੁਰੂ ਕਰਦੇ ਸਾਰੇ। ਤੇ ਉਹ ਆਉਂਦੀਆਂ ਗੁਰੂ ਦੀਆਂ ਫੌਜਾਂ। ਇਹ ਆ ਪੁਰਾਣਾ ਪੁਲ, ਕਿਉਂ ਕਰਕੇ ਆਪਾਂ ਪੁਰਾਣੇ ਰਸਤੇ ਵਿੱਚ ਤੇ ਆਏ ਆ ਤਾਂ ਆਪਾਂ ਨੂੰ ਪੁਰਾਣਾ ਪੁਲ ਪਿਆ। ਜੇ ਆਪਾਂ ਆਉਂਦੇ ਹੋ ਉਧਰ ਦੀ, ਉਹ ਹੈਗਾ ਨਵਾਂ ਪੁਲ, ਫਿਰ ਆਪਾਂ ਨਵੇਂ ਰਸਤੇ ਆਉਂਦੇ ਉੱਧਰ ਹੀ ਉਹ ਪੈਣਾ ਸੀ। ਵਿਊ ਦੇਖੋ ਤੁਸੀਂ ਕਿੰਨਾ ਘੈਂਟ ਆ। ਬ੍ਰੇਕ ਲਈਏ ਇੱਕ ਆਪਾਂ ਇੱਥੇ ਨਿੱਕੀ ਜੀ, ਇੱਧਰ ਸੋਨੂ ਬੈਠਾ, ਇੱਧਰ ਆਪਾਂ। ਤੇ ਪੁਲ ਤੋਂ ਰਹਿ ਗਿਆ ਆਪਣਾ 3 ਕਿਲੋਮੀਟਰ, 3.5 ਕਿਲੋ, ਕੋਈ 3 ਕਹਿੰਦਾ, ਕੋਈ 3.5 ਕਹਿੰਦਾ, ਪੱਕਾ ਪਤਾ ਨਹੀਂ ਕਿਸੇ ਨੂੰ ਕਿੰਨਾ ਕਿਲੋਮੀਟਰ ਆ। ਤੇ 11:30 ਹੋ ਗਏ, ਆਪਾਂ ਚੱਲੇ ਸੀਗੇ 9 ਵਜੇ। ਇੱਥੇ ਬੈਠੇ ਆਪਾਂ ਪਹਾੜੀਆਂ ਦੇ ਵਿਚਾਲੇ ਜਮਾਂ।
ਇੱਥੇ ਰੁਕ ਗਏ ਤੇ ਪੁੰਨ ਲੱਗ ਗਏ।
11 ਵੱਜ ਗਏ।
ਪੁਲ ਰਹਿ ਗਿਆ ਥੱਲੇ, ਸਾਹ ਚੜ ਗਿਆ ਵੀ ਪੂਰਾ। ਆਹ ਦੇਖ ਲਓ ਯਾਰ, ਆਹ ਸੀਗਾ ਪੱਥਰ ਹੀ ਪੱਥਰ ਆ, ਪੂਰਾ ਸਾਹ ਚੜ ਗਿਆ। ਹੁਣ ਰੁਕੇ ਆ, 12 ਵੱਜ ਗਏ। ਇੱਥੋਂ ਮੰਨ 3 ਕਿਲੋਮੀਟਰ ਰਹਿ ਗਿਆ, 3, 3.5। ਉਹ ਪੁਲ ਆਪਾਂ ਆ ਉਹ ਥੱਲੇ ਦੀ, ਆਹ ਨਵਾਂ ਰਸਤਾ। ਜਾਂਦੇ ਹੋਏ ਆਪਾਂ ਆਹ ਪੁਲ ਉੱਤੋਂ ਦੀ ਚੱਲਾਂਗੇ, ਨਵੇਂ ਪੁਲ ਉੱਤੋਂ ਦੀ। ਇੱਧਰ ਦੀ ਵੀ ਦੇਖਾਂਗੇ ਤੇ ਕਰੋ ਚੈੱਕ। ਜਦੋਂ ਦਾ ਪੁਲ ਪਾਰ ਕੀਤਾ, ਚੜ੍ਹਾਈ ਬਹੁਤ ਔਖੀ ਹੋ ਗਈ ਬਈ। ਤਾਂ ਸਿੱਧੀ ਚੜ੍ਹਾਈ ਆ, ਉਹ ਦੇਖੋ ਹੋ ਜਾਂਦੀ ਆ ਸੰਗਤ।
ਹਰ ਜਾ ਕੋਲ ਦਾ ਹੋ
ਸਾਹ ਚੜ੍ਹਦਾ। ਇੱਕ ਆ ਜਵਾਕ ਵੀ ਨਾਲ ਆਪਣੇ। ਓਹੋ, ਇਹ ਰਾਹ ਦੂਜਾ ਪੱਥਰਾਂ ਵਾਲਾ ਤੇ ਚੜ੍ਹਾਈ ਹੋ ਗਈ ਸਿੱਧੀ, ਪੌੜੀਆਂ ਵਾਂਗੂ ਆ ਪੱਥਰ, ਚੜ੍ਹਨਾ ਬਹੁਤ ਔਖਾ, ਸਾਹ ਵੀ ਚੜ੍ਹਦਾ। ਆਹ ਖੜਿਆ ਸੋਨੂ ਹੁਣੀ। ਵਿੱਚ ਦੀ ਐਦਾਂ ਦੇ ਸਾਨੂੰ ਸ਼ਾਰਟਕਟ ਬਹੁਤ ਮਿਲਣਗੇ, ਬਹੁਤ ਸੰਗਤ ਜਾਂਦੀ ਹੈ ਸ਼ਾਰਟਕਟ ਵਿੱਚ ਦੀ, ਪਰ ਤੁਸੀਂ ਹਮੇਸ਼ਾ ਸਿੱਧੇ ਰਾਹ ਵਿੱਚ ਦੀ ਜਾਓ, ਕੁਛ ਨਹੀਂ ਹੁੰਦਾ, 2 ਮਿੰਟ ਵੱਧ ਲੱਗ ਜਾਣਗੇ ਸ਼ਾਰਟਕਟ ਦਾ। ਬਿਮਾਰੀ ਬਹੁਤ ਆਉਂਦੇ ਆ, ਉਹ ਜਾਂਦੇ ਆ ਸਿੱਧਾ, ਆਪਾਂ ਇੱਧਰ ਦੀ ਚੱਲਾਂਗੇ, ਪਰ ਕੋਈ ਨਾ 2 ਮਿੰਟ ਵੱਧ ਲੱਗ ਜਾਣਗੇ। ਸ਼ਾਰਟਕਟ ਦਾ ਔਖਾ ਥੋੜ੍ਹਾ ਜਿਹਾ, ਆਪਾਂ ਇੱਧਰ ਦੀ ਚੱਲਦੇ ਹਾਂ। ਟਾਈਮ ਹੋ ਗਿਆ 12:30, ਆਪਾਂ ਤੁਰੇ ਸੀ ਸਵੇਰੇ 9 ਵਜੇ, 3.5 ਘੰਟੇ ਹੋ ਗਏ ਆਪਾਂ ਨੂੰ ਤੁਰਿਆਂ ਨੂੰ। ਦੇਖੋ ਮੌਸਮ ਘੈਂਟ ਆ, ਹਵਾ ਚੱਲਦੀ ਆ ਠੰਡੀ ਠੰਡੀ। ਉਹ ਬੈਠਾ ਸੋਨੂ, ਥੱਕ ਗਿਆ। ਤੇ ਸੰਗਤ ਥੱਲੋਂ ਹਜੇ ਵੀ ਆਈ ਜਾਂਦੀ ਆ। ਹਵਾ ਪੂਰੀ ਠੰਡੀ ਠੰਡੀ ਚੱਲਦੀ ਆ, ਹੱਥ ਵੀ ਠੰਡੇ ਹੁੰਦੇ ਆ ਪੂਰੇ, ਤੇ ਨੱਕ ਨਾਲ ਸਾਹ ਲੈਂਦੇ ਆ, ਨੱਕ ਵੀ ਵਿੱਚੋਂ ਪੂਰਾ ਠੰਡਾ ਠੰਡਾ ਹੋਇਆ ਪਿਆ। ਊਂ ਧੁੱਪ ਵੀ ਹੈਗੀ ਆ, ਧੁੱਪ ਨਾਲ ਗਰਮੀ ਵੀ ਆਉਂਦੀ ਆ ਪੂਰੀ। ਇੱਕ ਥਾਂ ਹੋਰ ਅੱਗੇ ਕੁਰਕੁਰੇ ਲਏ ਆ, 10 ਵਾਲੇ ਕੁਰਕੁਰੇ 20 ਰੁਪਏ ਦੇ, ਤੇ ਉਹ ਪਾਣੀ ਵਾਲੀ ਬੋਤਲ 50 ਰੁਪਏ ਦੀ। ਜਿੰਨਾ ਉੱਪਰ ਆਈ ਜਾਵਾਂਗੇ ਉੱਤੇ ਆ ਕੇ ਸਮਾਨ ਮਹਿੰਗਾ। 1.5 ਕਿਲੋਮੀਟਰ ਰਹਿ ਗਿਆ ਇੱਥੋਂ ਸਾਰਾ ਸਫ਼ਰ ਆਪਣਾ, ਮੰਨ ਘੰਟਾ ਕੁ ਲੱਗ ਜੂ ਜੇ ਹੌਲੀ ਹੌਲੀ ਗਏ ਜਾਂ 1.5 ਘੰਟਾ। ਆਹ ਚੜਾਈ ਆ, ਉਹ ਥੱਲੋਂ ਆਏ ਆ ਆਪਾਂ।
ਚੱਲਦੇ ਆ ਅੱਗੇ। ਹੱਥ ਪੈਰ ਪੂਰੇ ਸੁੰਨ ਹੁੰਦੇ ਆ, ਕਿਉਂ ਕਰਕੇ ਹੁਣ ਠੰਡ ਆ, ਮੌਸਮ ਬਦਲ ਗਿਆ। 1:15 ਹੋ ਗਏ। ਇਹਨਾਂ ਨੂੰ ਵੀ ਸਲੂਟ ਆ ਬਾਈ, ਧੰਨ ਦੇ ਆ ਜਿਹੜੇ ਇਹਨਾਂ ਬੈਗ ਚੱਕ ਕੇ, ਸਮਾਨ ਚੱਕ ਕੇ ਉੱਪਰ ਚੜ੍ਹਦੇ ਆ। ਆਪਾਂ ਦੇਖ ਲਓ ਆਪਦੇ ਹੀ ਹੰਭ ਜਾਂਦੇ ਆਪਾਂ, ਸਾਹ ਚੜ੍ਹਦਾ ਆਪਾਂ ਇਕੱਲੇ ਜਾਂਦੇ ਆ। ਇਹ ਦੇਖ ਲਓ ਕਿੰਨਾ ਕਿੰਨਾ ਸਮਾਨ ਚੱਕਿਆ ਇਹਨਾਂ ਦੇ ਮੋਢਿਆਂ ਤੇ। ਓਹੋ, ਸਾਹ ਪੂਰਾ ਚੜ੍ਹਦਾ ਨਾਲ ਜਦੋਂ ਬੋਲਦੇ ਆ। ਇੱਕ ਚੜ੍ਹਾਈ ਐ ਪੌੜੀਆਂ ਵਾਲੀ ਆ, ਬਹੁਤ ਔਖਾ। ਹੌਲੀ ਹੌਲੀ ਆਓ, ਥੋੜ੍ਹੇ ਥੋੜ੍ਹੇ ਟਾਈਮ ਬਾਅਦ ਰੁਕ ਜਾਓ, ਕੋਈ ਚੱਕਰ ਨਹੀਂ। ਬਸ ਪਾਣੀ ਪੀਂਦੇ ਆਓ ਹੌਲੀ ਹੌਲੀ। ਗੋਬਿੰਦ ਘਾਟ ਤੋਂ ਆਪਾਂ ਆ ਗਏ 13 ਕਿਲੋਮੀਟਰ ਤੇ ਭੁੱਲਣਾ ਤੋਂ 9 ਕਿਲੋਮੀਟਰ। ਪਹਿਲਾਂ ਤਾਂ ਆਪਾਂ 4 ਕਿਲੋਮੀਟਰ ਤਾਂ 3-4 ਕਿਲੋਮੀਟਰ ਮੋਟਰਸਾਈਕਲ ਤੇ ਆ ਗਏ ਸੀ ਤੇ ਫਿਰ ਆਪਾਂ 9 ਕਿਲੋਮੀਟਰ ਆ ਗਏ। ਬਸ ਹੁਣ ਤਾਂ 20 ਕੁ ਮਿੰਟਾਂ ਦਾ ਰਸਤਾ ਰਹਿ ਗਿਆ। 2 ਵੱਜ ਗਏ ਨੇ, 2 ਵੱਜ ਗਏ ਪੂਰੇ ਪੂਰੇ। 5 ਘੰਟਿਆਂ ਵਿੱਚ 9 ਕਿਲੋਮੀਟਰ ਆਏ ਆ ਆਪਾਂ। ਗੋਬਿੰਦ ਧਾਮ ਖੜੇ ਆ ਤੇ ਟਾਈਮ ਹੋ ਗਿਆ 2:15। ਮੌਸਮ ਪੂਰਾ ਠੰਡਾ, ਧੁੱਪ ਹੈ ਨਹੀਂ ਇੱਥੇ ਜਮਾ ਵੀ, ਪੂਰੀ ਠੰਡ ਆ। ਮੈਂ ਹੱਥ ਪੈਰ ਪੂਰੇ ਸੁੰਨ ਹੁੰਦੇ ਆ। ਹਜੇ ਯਾਤਰੀ ਅੱਧੇ ਆਈ ਜਾਂਦੇ ਆ। ਆਪਾਂ ਪਹੁੰਚ ਗਏ ਸੀਗੇ, ਹੋ ਗਏ 15 ਕੁ ਮਿੰਟ। ਆਪਾਂ ਜਾਣਾ ਕੱਲ੍ਹ ਨੂੰ ਹੋ ਉੱਧਰ ਤਾਂ। ਹਾਂ, ਅੱਜ ਆਪਾਂ ਰੁਕਾਂਗੇ ਗੋਬਿੰਦ ਧਾਮ। ਇੱਥੋਂ ਹੁਣ ਆਪਾਂ ਬਸ 10 ਕੁ ਮਿੰਟ ਦਾ ਰਾਹ ਹੈਗਾ। ਹੁਣ ਆਪਾਂ ਹੈਲੀਪੈਡ ਕੋਲੇ ਖੜੇ ਆ। ਕੋਟ ਪਾਲੇ, ਠੰਡ ਇੱਥੇ ਪੂਰੀ ਆ ਤੇ ਨੱਕ ਵੀ ਠਰਦਾ ਸੀਗਾ। ਪਹਿਲਾਂ ਤਾਂ ਰੁਮਾਲ ਬੰਨਿਆ ਸੀ, ਹੁਣ ਆਪਾਂ ਲਾਤਾ। ਸਾਰਿਆਂ ਦੇ ਕੋਟ ਪਾਏ ਹੋਏ ਆ ਇੱਥੇ। ਟੈਂਪਰੇਚਰ ਬਹੁਤ ਘੱਟ ਆ ਇੱਥੇ, ਹੋਊਗਾ 10 ਡਿਗਰੀ ਜਾਂ 12। ਪਿੰਡ ਆਪਣੇ ਕਿੰਨੀ ਗਰਮੀ ਆ, ਇੱਥੇ ਦੇਖ ਲਓ ਕਿੰਨੀ ਠੰਡ ਆ। ਇਹ ਵੀ ਕੁਦਰਤ ਆ। ਇੰਡੀਆ 'ਚ ਵੀ ਇੰਨਾ ਕੁਛ ਸੋਹਣਾ ਦੇਖਣ ਨੂੰ ਹੈਗਾ, ਪਹਾੜ ਕਿੰਨੇ ਸੋਹਣੇ ਆ, ਕਿੰਨਾ ਸੋਹਣਾ ਮਾਹੌਲ ਆ। ਟਾਈਮ ਵੀ ਹਜੇ ਬਾਹਲਾ ਨਹੀਂ ਹੋਇਆ, ਹਜੇ 2:30 ਵਜੇ ਆ ਤੇ ਰਾਤ ਨੂੰ ਦੇਖੋ ਫਿਰ, ਰਾਤ ਨੂੰ ਤਾਂ ਹੋਰ ਠੰਡ ਹੋਊ। ਤੇ ਸਾਰੇ ਹੁਣ ਆਉਂਦੇ ਆ ਸੰਗਤ ਉਧਰੋਂ, ਤਕਰੀਬਨ ਸਾਰਿਆਂ ਦੇ ਹੁਣ ਤਾਂ ਕੋਟ ਪਾਏ ਵੇ ਆ। ਰਾਤ ਨੂੰ ਤਾਂ ਹੋਰ ਠੰਡ ਹੋ ਜਾਣੀ ਆ, ਕਿਉਂ ਕਰਕੇ ਟੈਂਪਰੇਚਰ ਹੋਰ ਘੱਟ ਜਾਣਾ। ਇੱਦਾਂ ਲਿਆਉਂਦੇ ਆ ਸਮਾਨ ਖੱਚਰਾਂ ਤੇ ਥੱਲੋਂ, ਤਾਂ ਹੀ ਆ ਕਿ ਉੱਪਰ ਆਪਾਂ ਨੂੰ ਸਾਰਾ ਸਮਾਨ ਮਹਿੰਗਾ ਮਿਲਦਾ।
ਆਹ ਵੀ ਹੇਮਕੁੰਟ ਸਾਹਿਬ ਰਹਿ ਗਿਆ 7 ਕਿਲੋਮੀਟਰ। ਆਹ ਸਾਰੇ ਟੈਂਟ ਆ, ਟੈਂਟਾਂ ਵਿੱਚ ਵੀ ਰੁਕ ਸਕਦੇ ਹੋ ਤੁਸੀਂ। ਸਾਹ ਚੜ੍ਹਦਾ ਹੁਣ, ਚੜ੍ਹਾਈ ਸਿੱਧੀ ਆ।
यार भाई जब पहुंचाया था अराउंड 6 बजा होगा।
ਇੱਥੋਂ ਗੋਬਿੰਦ ਧਾਮ ਸ਼ੁਰੂ ਹੋ ਜਾਂਦਾ। ਇੱਧਰ ਸਾਰੇ ਖੱਚਰ, ਜੇ ਕਿਸੇ ਨੇ ਥੱਲੇ ਜਾਣਾ ਕਰਕੇ ਉੱਪਰ ਤੋਂ 1000 ਰੁਪਇਆ ਲੈਂਦੇ ਆ ਥੱਲੇ ਜਾਣ ਦਾ, ਥੱਲਿਓਂ ਵੱਧ ਲੈਂਦੇ ਆ ਤਾਂ ਦੇ। ਤੇ ਚੱਲਦੇ ਆ ਹੁਣ, ਪਹਿਲਾਂ ਤਾਂ ਰੂਮ ਦਾ ਪਤਾ ਕਰਦੇ ਆ, ਫਿਰ ਦੇਖਾਂਗੇ। ਤੇ ਆ ਗਿਆ ਖੱਚਰਾਂ ਦਾ ਸਟੈਂਡ। ਆ ਲਾਈਨ 'ਚ ਸਾਰੇ ਹੋਟਲ ਆ ਤੇ ਹੋਮ ਸਟੇ ਆ, ਤੁਸੀਂ ਲੈ ਸਕਦੇ ਹੋ ਇੱਥੋਂ। ਆਪਾਂ ਚੱਲਦੇ ਆ ਗਾਹਾਂ ਗੁਰਦੁਆਰਾ ਸਾਹਿਬ ਤੇ ਫਿਰ ਉੱਥੇ ਰੂਮ ਦਾ ਪਤਾ ਕਰਦੇ ਆ। ਥੋੜ੍ਹੀਆਂ ਥੋੜ੍ਹੀਆਂ ਕਣੀਆਂ ਪੈਣ ਲੱਗ ਗਈਆਂ ਇੱਥੇ ਤੇ 3 ਵੱਜ ਗਏ ਨੇ ਸ਼ਾਮ ਦੇ। ਹੁਣ ਪਹੁੰਚੇ ਆਪਾਂ, ਸੋਨੂ ਨੇ ਰੇਨਕੋਟ ਲੈ ਲਿਆ। ਪਹਿਲਾਂ ਗੁਰਦੁਆਰਾ ਸਾਹਿਬ ਚੱਲਦੇ ਹਾਂ। ਕੱਲ੍ਹ ਵੀ ਬਾਰਿਸ਼ ਆਉਣ ਲੱਗ ਗਈ ਸੀ ਰਾਹ 'ਚ, ਆਪਾਂ ਨੂੰ ਰੇਨਕੋਟ ਪਾਉਣੇ ਪੈ ਗਏ ਸੀ ਕੱਢ ਕੇ ਮੋਟਰਸਾਈਕਲ ਤੇ। ਤੇ ਅੱਜ ਵੀ ਕਣੀਆਂ ਸ਼ੁਰੂ ਹੋ ਗਈਆਂ ਥੋੜ੍ਹੀਆਂ ਥੋੜ੍ਹੀਆਂ। ਇੱਥੇ ਦੇ ਮੌਸਮ ਦਾ ਕੋਈ ਨਹੀਂ ਪਤਾ ਲੱਗਦਾ ਕਦੋਂ ਮੀਂਹ ਆ ਜਾਂਦਾ ਤੇ ਕਦੋਂ ਧੁੱਪ ਨਿਕਲ ਆਵੇ, ਕਿਉਂਕਿ ਆਪਾਂ ਹੁਣ ਬਹੁਤ ਉਚਾਈ ਤੇ ਫਿਰਦੇ ਹਾਂ, ਟੈਂਪਰੇਚਰ ਘੱਟ ਆ ਇੱਥੇ। ਗੁਰਦੁਆਰਾ ਸਾਹਿਬ ਪਹੁੰਚ ਗਏ। ਆਹ ਮੇਨ ਗੇਟ ਆ ਗੁਰਦੁਆਰਾ ਸਾਹਿਬ ਦਾ। ਹੁਣ ਕਮਰਾ ਲੱਭਦੇ ਹਾਂ ਪਹਿਲਾਂ ਇੱਥੇ। ਕਮਰਾ ਲਿਆ ਇੱਥੇ ਆਪਾਂ ਗੋਬਿੰਦ ਧਾਮ ਤੇ, 2000 ਦਾ ਮਿਲਿਆ ਇੱਥੇ। ਇਹ ਗੁਰਦੁਆਰੇ 'ਚ ਤਾਂ ਮਿਲਦਾ ਨਹੀਂ ਕਮਰਾ, ਤੁਹਾਨੂੰ ਪਤਾ ਹੀ ਆ। ਪਿਛਲੇ ਵਲੋਗ 'ਚ ਵੀ ਦੇਖਿਆ ਹੋਣਾ ਤੁਸੀਂ, ਆਪਾਂ ਨੂੰ ਨਾ ਰਿਸ਼ੀਕੇਸ਼ ਮਿਲਿਆ ਕਮਰਾ ਤੇ ਨਾ ਆਪਾਂ ਨੂੰ ਗੋਬਿੰਦ ਘਾਟ ਮਿਲਿਆ ਤੇ ਨਾ ਆਪਾਂ ਨੂੰ ਗੋਬਿੰਦ ਧਾਮ ਮਿਲਿਆ। ਤਾਂ ਕਰਕੇ ਜੂਨ ਦੇ ਮਹੀਨੇ ਸੰਗਤ ਬਹੁਤ ਆਉਂਦੀ ਆ। ਹਜੇ ਖੁੱਲ੍ਹੇ ਖੁੱਲ੍ਹੇ ਹੀ ਆ, ਤਕਰੀਬਨ 15 ਕੁ ਦਿਨ ਹੋਇਆ ਹਜੇ, 15 ਵੀ ਨਹੀਂ ਹੋਏ, ਥੋੜ੍ਹੇ ਹੋਏ 15 ਤੋਂ ਵੀ ਆਪਣਾ ਸ਼੍ਰੀ ਹੇਮਕੁੰਟ ਸਾਹਿਬ ਖੁੱਲ੍ਹੇ ਨੂੰ। ਤਾਂ ਕਰਕੇ ਸੰਗਤ ਬਹੁਤ ਆਉਂਦੀ ਆ। ਤਾਂ ਕਰਕੇ ਨਾ ਤਾਂ ਇੱਥੇ ਕਮਰਾ ਮਿਲਦਾ, ਹਾਲ ਮਿਲਦਾ, ਹਾਲ 'ਤੇ ਫਿਰ ਤੁਹਾਨੂੰ ਪਤਾ ਹੀ ਔਖਾ ਹੋ ਜਾਂਦਾ ਥੋੜ੍ਹਾ ਜਿਹਾ। ਤੇ ਮੈਂ ਤਾਂ ਕਹਿੰਦਾ ਜਿਹਨੇ ਆਉਣਾ ਜੁਲਾਈ 'ਚ ਆਇਓ, ਸਾਰਿਆਂ ਨਾਲੋਂ ਬੈਸਟ ਆ। ਤਾਂ ਕਰਕੇ ਉਦੋਂ ਕਮਰੇ ਦਾ ਰੇਟ ਵੀ ਘੱਟ ਜਾਂਦਾ ਤੇ ਸੰਗਤ ਵੀ ਬਹੁਤ ਘੱਟ ਹੁੰਦੀ ਆ ਤੇ ਤੁਹਾਨੂੰ ਬੈਨੀਫਿਟ ਹੋਊਗਾ। ਆਹ ਕਮਰਾ ਲਿਆ ਆਪਾਂ 2000 'ਚ, ਕਮਰਾ ਤਾਂ ਠੀਕ ਠਾਕ ਹੀ ਆ। ਚਲੋ ਇੱਦਾਂ ਵਧੀਆ ਰਾਤ ਨੂੰ ਵਧੀਆ ਸੌਂ ਜਾਂਗੇ ਤੇ ਸਵੇਰੇ ਸਾਝਰੇ ਟਾਈਮ ਨਾਲ ਨਿਕਲ ਜਾਣਾ ਆਪਾਂ ਸ਼੍ਰੀ ਹੇਮਕੁੰਟ ਸਾਹਿਬ ਨੂੰ। ਤੇ ਚੱਲਦੇ ਹਾਂ ਹੁਣ ਆਪਾਂ ਬਾਹਰ ਗੇੜਾ ਗੂੜਾ ਕੱਢਦੇ ਹਾਂ, ਨਾਲੇ ਦਰਬਾਰ ਸਾਹਿਬ ਚੱਲਦੇ ਹਾਂ, ਮੱਥਾ ਟੇਕਦੇ ਹਾਂ ਉੱਥੇ। ਚਲੋ ਫਿਰ ਮਿਲਦੇ।
6:16 ਹੋ ਗਏ। ਘੰਟਾ ਕੁ ਆਪਾਂ ਰੈਸਟ ਕੀਤੀ, ਪੈ ਗਏ ਸੀਗੇ। ਹੁਣ ਆਪਾਂ ਚੱਲਦੇ ਹਾਂ ਬਾਹਰ, ਦੇਖਦੇ ਹਾਂ ਕੀ ਮਾਹੌਲ ਆ। ਚਲੋ ਫਿਰ। 6:30 ਹੋ ਗਏ, ਦੇਖੋ ਮਾਹੌਲ। ਠੰਡ ਪੂਰੀ ਆ ਇੱਥੇ ਹੁਣ, ਤੇ ਉਹ ਬਰਫ਼ ਦਾ ਪਹਾੜ ਆ। ਇੱਧਰ ਜਾਣਾ ਕੱਲ੍ਹ ਨੂੰ ਆਪਾਂ। ਆਹ ਰਾਹ ਆਪਣੀ ਯਾਤਰਾ ਸ਼ੁਰੂ ਆ, ਤੇ ਥੱਲੇ ਹੈਗਾ ਗੋਬਿੰਦ ਧਾਮ। ਇਹ ਉਹ ਦਰਖਤ ਆ ਜਿੱਥੇ ਬਾਬਾ ਮੋਹਨ ਸਿੰਘ ਜੀ ਨੇ ਰਿਹਾਇਸ਼ ਕੀਤੀ ਸੀ ਇਹਦੇ ਵਿੱਚ। ਜਦੋਂ ਹੇਮਕੁੰਟ ਸਾਹਿਬ ਨੂੰ ਲੱਭਦੇ ਸੀਗੇ, ਉਰੇ ਇਹਦੇ ਵਿੱਚ ਆ ਕੇ ਰਿਹਾਇਸ਼ ਕਰਦੇ ਸੀ, ਆਹ ਦਰਖਤ ਦੇ ਵਿੱਚ। ਉਹ ਬਣਿਆ ਹੋਇਆ ਤੁਸੀਂ ਦੇਖਦੇ ਅੰਦਰ। ਪਹਾੜਾਂ 'ਚ ਚਾਹ, ਠੰਡ ਦਾ ਮੌਸਮ, ਪੂਰੀ ਘੈਂਟ ਗੱਲਬਾਤ ਆ। ਸੰਗਤ ਹੁਣ ਬਹੁਤ ਆਉਂਦੀ ਆ, ਤਾਂ ਕਰਕੇ ਇੱਥੇ ਕਮਰਾ ਤਾਂ ਮੁਸ਼ਕਿਲ ਆ, ਹਾਲ ਵੀ ਨਹੀਂ ਮਿਲਦਾ। ਆਹ ਦੇਖੋ ਸਾਰੇ ਇੱਧਰ ਪਈ ਆ। ਬਸ ਸਾਰੇ ਇੱਥੇ ਇਦਾਂ ਹੀ ਪਏ ਆ। ਇੱਥੋਂ ਕਮਰੇ ਮਿਲਦੇ ਆ ਤੇ ਹਾਲ, ਤੇ ਨਾਲ ਹੈਗੀ ਆ ਤੇ ਡਿਸਪੈਂਸਰੀ, ਜੇ ਕਿਸੇ ਨੇ ਕੋਈ ਦਵਾਈ ਲੈਣੀ ਆ ਤਾਂ ਲੈ ਸਕਦੇ ਹੋ, ਤੇ ਫ੍ਰੀ ਆ ਇੱਥੇ ਦਵਾਈ। ਸੌਣ ਲੱਗਿਆ ਹੁਣ, ਟਾਈਮ 8 ਵਜਣ ਵਾਲੇ ਆ, ਤੇ ਸਵੇਰੇ ਆਪਾਂ ਜਲਦੀ ਨਿਕਲਣਾ। ਆਪਾਂ 3 ਕੁ ਵਜੇ ਉੱਠਾਂਗੇ, ਨਹਾ ਧੋ ਕੇ 4-5 ਵਜੇ ਤੋਂ ਨਿਕਲ ਜਾਂਗੇ। ਤੇ ਫਿਰ ਹੁਣ ਸੌਂਦੇ ਆ, ਸਵੇਰੇ ਜਲਦੀ ਉੱਠ ਕੇ ਮਿਲਦੇ ਆ ਤੁਹਾਨੂੰ, ਫਿਰ ਦਿਖਾਉਣੇ ਆ ਤੁਹਾਨੂੰ ਕੱਲ੍ਹ ਦਾ ਆ ਗੋਬਿੰਦ ਧਾਮ ਤੋਂ ਹੇਮਕੁੰਟ ਸਾਹਿਬ ਦਾ ਸਫ਼ਰ। ਤੇ ਜੁੜੇ ਰਹੋ ਆਪਣੇ ਬਲੌਗ ਦੇ ਨਾਲ, ਤੇ ਜਿਹਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰ ਲਿਆ ਉਹ ਸਬਸਕ੍ਰਾਈਬ ਕਰ ਲਿਓ, ਤੇ ਜੁੜੇ ਰਹੋ ਆਪਣੇ ਹੇਮਕੁੰਟ ਸਾਹਿਬ ਯਾਤਰਾ ਦੇ ਨਾਲ। Bye bye.